ਜਿਹੜੇ ਵੇਚਦੇ ਆ, ਜਿਹਨਾਂ ਨੂੰ ਪੈਸੇ ਚਾਹੀਦੇ ਆ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨਦੇਹੀ ਦੇ ਦਿਓ, ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰਗੀ। ਦੂਜੀ ਗੱਲ ਮੈਂ ਇਹ ਕਹਿੰਦੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਤੇ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਂਦਾ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਉਹਨਾਂ ਨੂੰ ਲੈ ਵੀ ਜਾਂਦੀ ਪੁਲਿਸ, ਪਰ ਘੰਟੇ ਬਾਅਦ ਛੱਡ ਦਿੰਦੀ ਆ, ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ। ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਬੁਲਾਓ, ਪੁਲਿਸ ਵਾਲੇ ਕੌਣ ਹੈ? ਹੈ ਨਹੀਂ ਕੋਈ?
ਬੁਲਾਓ।
ਦੇਖੋ, ਪੁਲਿਸ ਵੀ
ਇਹਨਾਂ ਦਾ।
ਦੇਖੋ ਜੀ, ਮੇਰਾ ਮੁੰਡਾ ਆਪ ਨਸ਼ੇ ਕਰਦਾ, ਮੇਰਾ ਮੁੰਡਾ ਵੀ ਕਰਦਾ, ਵਿਆਹ ਹੈ ਜੀ, ਦੋ ਬੱਚੇ ਆ ਉਹਦੇ, ਗੋਲੀਆਂ ਖਾਂਦੇ ਆ।
ਤੁਹਾਨੂੰ ਤੁਹਾਨੂੰ ਪਤਾ ਕਿ ਕੌਣ ਵੇਚਦਾ?
ਹਾਂਜੀ, ਸਾਡੇ ਘਰ ਆ ਕੋਲੇ ਹੀ ਹੈ ਜੀ।
ਨਾਲ ਹੀ ਮੁੰਡਾ ਇਹਨਾਂ ਦਾ ਦੂਜੇ ਘਰ।
ਲੋਬੜੀਆਂ ਦਾ ਗੁਰਦੀਪ ਸਿੰਘ ਜੀ।
ਸਰਪੰਚ ਦਾ ਭਤੀਜਾ।
ਕਿੰਨੇ ਵਾਰੀ ਲੈ ਜਾਂਦੇ ਲੈ ਜਾਂਦੇ ਆ, ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ, ਕੋਈ ਨਹੀਂ ਰੱਖਦਾ ਜੀ ਉਹਨੂੰ।
ਹਾਂ, ਕਬੱਡੀ ਖੇਡਦੇ
ਐਮਐਲਏ ਸਾਹਿਬ ਨੂੰ ਦੱਸਿਆ?
ਨਹੀਂ ਜੀ, ਇੱਥੇ ਅਸੀਂ ਹੁਣ ਕਹਿ ਦਿੰਨੇ ਆ,
ਦੋਨੇ ਮੁੰਡੇ ਜੀ।
ਵੋਟਾਂ ਵੇਲੇ ਆਉਣਗੇ ਨਾ, ਸਾਰਾ ਕੁਝ ਦੱਸਣਾ।
ਠੀਕ ਹੈ।
ਆਪਣੇ ਪੁਲਿਸ ਦਾ ਸਾਰੇ ਭੱਜ ਕੇ, ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ, ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੈ ਜੀ, ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕਰਾਂਗੇ ਭੈਣ।
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ। ਬਹੁਤ ਜਵਾਨ ਸੀ, ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ ਇੱਕ ਕੰਪਾ ਦੇਖੀ ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦਾ ਸੀ।
ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ।
ਆਹ ਦੱਸਦੇ ਨੇ, ਆਹ ਬਿਲਕਦੀਆਂ ਪੈ ਬਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ। ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ।
ਕਬੱਡੀ ਪਲੇਅਰ ਸੀਗੇ ਜੀ।
ਕਬੱਡੀ ਦੇ ਖਿਡਾਰੀ ਇੱਕ ਦੋ ਪੁੱਤ, ਇਕੱਲੇ ਬੱਚੇ ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ,
ਦੋਨੇ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ ਹੈ।
ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ।
ਤੇ ਜੀ ਇਹਨਾਂ ਦੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ।
ਇਹ ਪਿੰਡ ਪਿੰਡ 'ਚ, ਪੰਜਾਬ ਦੇ ਕੋਨੇ-ਕੋਨੇ 'ਚ ਆ ਮਾਵਾਂ ਰੋਂਦੀਆਂ ਨੇ।
ਹੋਰ ਕੋਈ
ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ ਕੇ ਬੇਨਤੀ ਹੈ, ਇਹਨਾਂ ਦੇ ਅੱਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ ਪੰਜਾਬ ਦੇ ਹਾਲਾਤ। ਦਸ ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ। ਸੁਣ ਲਓ, ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ ਪੰਜਾਬ ਦੇ ਪਿੰਡ ਪਿੰਡ 'ਚ ਮਾਵਾਂ ਮਾਵਾਂ ਦੀ ਕਹਾਣੀਆਂ ਨੇ।
ਕੋਈ ਗੱਲ
ਬੁਰਾ ਹਾਲ ਹੋਇਆ।
ਨਹੀਂ।
Subscribe to One India channel and never miss an update.